ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. ਅੱਜ ਗੱਲ ਕਰਨੀ ਹੈ close to open work permit ਦੀ। ਬਹੁਤ ਇੰਪੋਰਟੈਂਟ ਟੌਪਿਕ ਹੈ, ਟੌਪਿਕ ਤੁਹਾਨੂੰ ਮਿਸ ਨਹੀਂ ਕਰਨਾ ਚਾਹੀਦਾ, ਖਾਸ ਕਰਕੇ ਜੇਕਰ ਤੁਸੀਂ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੋ। ਤੇ ਕਲੋਜ਼ ਵਰਕ ਪਰਮਿਟ ਤੋਂ ਓਪਨ ਵਰਕ ਪਰਮਿਟ ਨੂੰ ਕਿਸ ਤਰੀਕੇ ਨਾਲ ਪ੍ਰਮੋਟ ਕੀਤਾ ਜਾਂਦਾ ਹੈ, ਐਕਚੁਅਲ ਦੇ ਵਿੱਚ ਰਿਐਲਿਟੀ ਕੀ ਹੈ, ਕਿੱਦਾਂ ਤੁਸੀਂ ਅਪਲਾਈ ਕਰ ਸਕਦੇ ਹੋ, ਕੌਣ ਇਹਦੇ ਲਈ ਐਲੀਜੀਬਲ ਹੈ, ਕੌਣ ਅਪਲਾਈ ਕਰ ਸਕਦਾ ਹੈ, ਕੌਣ ਨਹੀਂ ਅਪਲਾਈ ਕਰ ਸਕਦਾ, ਤੁਹਾਡੇ ਕੋਲ ਐਵੀਡੈਂਸ ਪ੍ਰੂਫ ਕੀ ਕੀ ਹੋਣੇ ਚਾਹੀਦੇ ਨੇ, ਯਾਨੀ ਕਿ ਤੁਹਾਡੇ ਕੋਲ ਕੀ ਕੁਝ ਹੋਣਾ ਚਾਹੀਦਾ ਜੇਕਰ ਅਪਲਾਈ ਕਰਨਾ ਹੈ, ਡਾਕੂਮੈਂਟੇਸ਼ਨ ਕੀ ਹੁੰਦੀ ਹੈ, ਤੇ ਤੁਹਾਡੀ ਫੈਮਿਲੀ ਮੈਂਬਰ ਨੂੰ ਵੀ ਕੀ ਵਰਕ ਪਰਮਿਟ ਮਿਲਦਾ ਜਾਂ ਨਹੀਂ ਮਿਲਦਾ, ਤੇ ਇਹਦੀ ਫੀ ਕਿੰਨੀ ਹੁੰਦੀ ਹੈ, ਕਿੱਦਾਂ ਅਪਲਾਈ ਹੁੰਦਾ ਹੈ, ਇਹ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਾਂਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਸਿਰਫ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। Open work permit for vulnerable workers, ਯਾਨੀ ਕਿ ਉਹ ਵਰਕਰਸ ਜਿਹੜੇ ਕੈਨੇਡਾ ਦੇ ਵਿੱਚ ਕਲੋਜ਼ ਵਰਕ ਪਰਮਿਟ ਤੇ ਗਏ ਨੇ, ਯਾਨੀ ਕਿ ਤੁਸੀਂ ਇਨਸਾਈਡ ਕੈਨੇਡਾ ਹੋਣੇ ਚਾਹੀਦੇ ਹੋ ਤੇ ਕਲੋਜ਼ ਵਰਕ ਪਰਮਿਟ ਤੇ ਹੋਣੇ ਚਾਹੀਦੇ ਹੋ। ਤੁਹਾਡਾ ਵੈਲਿਡ ਸਟੇਟਸ ਹੋਣਾ ਚਾਹੀਦਾ, ਯਾਨੀ ਤੁਹਾਡਾ ਜਿਹੜਾ LMIA ਵਾਲਾ ਵਰਕ ਪਰਮਿਟ ਹੈ ਉਹ ਐਕਸਪਾਇਰ ਨਹੀਂ ਹੋਣਾ ਚਾਹੀਦਾ ਜਦੋਂ ਤੁਸੀਂ ਇਹ ਅਪਲਾਈ ਕਰਨਾ ਹੈ। ਹੁਣ ਜਿਹੜਾ ਇਹ ਵਲਨਰੇਬਲ ਵਰਕ ਪਰਮਿਟ ਹੈ ਜਾਂ ਜਿਹਨੂੰ ਓਪਨ ਵਰਕ ਪਰਮਿਟ ਕਿਹਾ ਜਾਂਦਾ, close to open work permit, ਆਪਣੇ ਆਪ ਦੇ ਕਹਿਣ ਦੇ ਵਿੱਚ ਇਹ ਬਹੁਤ ਸੌਖੀ ਗੱਲ ਹੈ, ਬਟ ਐਕਚੁਅਲ ਦੇ ਵਿੱਚ ਇਹਦੇ ਵਿੱਚ ਜਿਹੜੇ ਐਵੀਡੈਂਸ ਹੈ ਉਹ ਤੁਹਾਡੇ ਬਹੁਤ ਠੋਸ ਹੋਣੇ ਚਾਹੀਦੇ ਆ। ਤੇ ਜੇਕਰ ਤੁਹਾਨੂੰ ਇਹ ਵਰਕ ਪਰਮਿਟ ਮਿਲ ਜਾਂਦਾ ਹੈ ਤਾਂ ਸਪੈਸੀਫਿਕ ਕੁਝ EMPLOYER ਨੂੰ ਛੱਡ ਕੇ ਤੇ ਕੁਝ ਕੈਟਾਗਰੀ ਨੂੰ ਛੱਡ ਕੇ ਬਾਕੀ ਤੁਸੀਂ ਕਿਸੇ ਵੀ EMPLOYER ਦੇ ਨਾਲ ਜੌਬ ਕਰ ਸਕਦੇ ਹੋ। ਉਹ ਵੀ ਅੱਗੇ ਚੱਲ ਕੇ ਆਪਾਂ ਡਿਸਕਸ ਕਰਾਂਗੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹਦੇ ਥੋੜ੍ਹੀ ਜਿਹੀ ਡੈਫੀਨੇਸ਼ਨ ਸਮਝਾ ਦਿੰਦਾ। ਇਹਦੇ ਵਿੱਚ ਹੁੰਦਾ ਕੀ ਹੈ ਕਿ ਤੁਸੀਂ ਕੈਨੇਡਾ ਦੇ ਵਿੱਚ ਜਦੋਂ ਕਲੋਜ਼ ਵਰਕ ਪਰਮਿਟ ਤੇ ਯਾਨੀ LMIA ਤੇ ਗਏ ਹੋ, ਤੁਹਾਡਾ EMPLOYER ਤੁਹਾਨੂੰ ਅਬਿਊਜ਼ ਕਰ ਰਿਹਾ ਹੈ, ਤੁਹਾਨੂੰ ਐਕਸਪਲੋਇਟ ਕਰ ਰਿਹਾ ਹੈ, ਤੁਹਾਨੂੰ ਹਰਾਸ ਕਰ ਰਿਹਾ ਹੈ, ਭਾਵੇਂ ਉਹ ਫਿਜ਼ੀਕਲ ਤੌਰ ਤੇ ਹੋਵੇ, ਮੈਂਟਲ ਤੌਰ ਤੇ ਹੋਵੇ, ਫਾਈਨੈਂਸ਼ੀਅਲ ਤੌਰ ਤੇ ਹੋਵੇ। ਯਾਨੀ ਕਿ ਜੇਕਰ ਉਹ ਤੁਹਾਨੂੰ ਪੇ ਨਹੀਂ ਦੇ ਰਿਹਾ, ਯਾਨੀ ਕਿ ਤਨਖਾਹ ਨਹੀਂ ਦੇ ਰਿਹਾ, ਤੁਸੀਂ ਕੰਮ ਕਰ ਰਹੇ ਹੋ, ਜਾਂ ਫਿਰ ਉਹ ਤੁਹਾਨੂੰ ਮੈਂਟਲੀ ਟੌਰਚਰ ਕਰ ਰਿਹਾ, ਤੁਹਾਡੇ ਕੋਲ ਉਹਦੇ ਐਵੀਡੈਂਸ ਨੇ, ਜਾਂ ਫਿਰ ਉਹ ਤੁਹਾਨੂੰ ਕੰਮ ਨਹੀਂ ਦੇ ਰਿਹਾ, ਯਾਨੀ ਕਿ ਵਰਕ ਪਰਮਿਟ ਤੇ ਸੱਦ ਉਹਨੇ ਲਿਆ ਪਰ ਉਹ ਤੁਹਾਨੂੰ ਜੌਬ ਨਹੀਂ ਦੇ ਰਿਹਾ, ਉਹਨੂੰ ਤੁਹਾਨੂੰ ਕੰਮ ਕਰਨ ਨਹੀਂ ਦੇ ਰਿਹਾ। ਦੂਜੀ ਗੱਲ, ਜੇਕਰ ਉਹ ਤੁਹਾਨੂੰ ਸੈਕਸ਼ੂਅਲੀ ਹਰਾਸ ਕਰ ਰਿਹਾ ਹੈ ਜਾਂ ਫਿਜ਼ੀਕਲ ਤੌਰ ਤੇ ਕਿਸੇ ਤਰੀਕੇ ਦੇ ਨਾਲ ਉਹ ਟੌਰਚਰ ਕਰ ਰਿਹਾ ਹੈ, ਜਾਂ ਫਿਰ ਤੁਹਾਨੂੰ ਥ੍ਰੈਟ ਕਰ ਰਿਹਾ ਹੈ, ਇਨਸਲਟ ਕਰ ਰਿਹਾ ਹੈ ਤੁਹਾਡੀ, ਜਾਂ ਫਿਰ ਕਿਸੇ ਤਰੀਕੇ ਦੇ ਨਾਲ ਵੀ ਤੁਹਾਨੂੰ ਡੀਫੇਮ ਕਰ ਰਿਹਾ ਹੈ, ਤਾਂ ਸਭ ਤੋਂ ਪਹਿਲਾਂ ਤਾਂ ਤੁਸੀਂ ਜਦੋਂ ਵੀ ਤੁਹਾਡੇ ਨਾਲ ਕਦੇ ਇਦਾਂ ਹੁੰਦਾ ਹੈ ਤਾਂ ਉਹ ਐਵੀਡੈਂਸ ਤੁਸੀਂ ਸੰਭਾਲ ਕੇ ਰੱਖਣੇ ਹੈਗੇ ਆ। ਐਵੀਡੈਂਸ ਕਿੱਦਾਂ ਹੁੰਦੇ ਆ? ਜਿਵੇਂ ਮੰਨ ਲਿਆ ਤੁਹਾਡਾ EMPLOYER ਤੁਹਾਨੂੰ ਕੰਮ ਨਹੀਂ ਦੇ ਰਿਹਾ। ਹੁਣ ਜੇ ਤੁਸੀਂ ਇਸ ਵਰਕ ਪਰਮਿਟ ਲਈ ਅਪਲਾਈ ਕਰੋਗੇ ਤਾਂ ਤੁਹਾਨੂੰ ਵੀ ਇਹ ਕੁਐਸਚਨ ਆ ਕਿ ਬਈ ਤੁਸੀਂ ਕੀ ਕੰਮ ਕਰਨਾ ਚਾਹੁੰਦੇ ਹੋ, ਤੁਸੀਂ ਟਰਾਈ ਕੀਤਾ ਕੰਮ ਕਰਨ ਦਾ? ਫਿਰ ਇਸ ਕਰਕੇ ਤੁਹਾਡੇ ਕੋਲ ਪ੍ਰੂਫ ਹੋਣੇ ਚਾਹੀਦੇ ਕਿ ਮੈਂ ਉਹ ਤੋਂ ਕੰਮ ਮੰਗ ਰਿਹਾ ਤੇ ਉਹ ਨਹੀਂ ਦੇ ਰਿਹਾ। ਉਹਦੇ ਵਾਸਤੇ ਤੁਸੀਂ ਉਹਨੂੰ ਈਮੇਲਸ ਕਰੋ ਕਿ ਭਈ ਮੈਂ ਆਇਆ ਸੀਗਾ, ਤੁਸੀਂ ਕੰਮ ਨਹੀਂ ਦਿੱਤਾ, ਜਾਂ ਮੈਂ ਆਇਆ ਇੰਨੀ ਦੇਰ ਦਾ ਬੈਠਾ, ਪਲੀਜ਼ ਮੈਨੂੰ ਕੰਮ ਪ੍ਰੋਵਾਈਡ ਕਰੋ। ਠੀਕ ਹੈ, ਉਹਦੇ ਨਾਲ ਫੋਨ ਤੇ ਡਿਸਕਸ ਕਰਦੇ ਹੋ ਤਾਂ ਵੀ ਤੁਸੀਂ ਰਿਕਾਰਡਿੰਗ ਉਹਦੀ ਸੰਭਾਲ ਕੇ ਰੱਖੋ। ਜੇ ਤੁਹਾਨੂੰ ਕਿਸੇ ਤਰੀਕੇ ਦਾ ਉਹ ਟੌਰਚਰ ਕਰ ਰਿਹਾ ਹੈ, ਤੁਹਾਡੇ ਕੋਲ ਐਵੀਡੈਂਸ ਹੋਣੇ ਚਾਹੀਦੇ ਆ, ਪ੍ਰੂਫ ਹੋਣੇ ਚਾਹੀਦੇ ਆ, ਫੋਟੋਜ਼ ਹੋਣੀਆਂ ਚਾਹੀਦੀਆਂ ਨੇ, ਜਾਂ ਫਿਰ ਤੁਸੀਂ ਉਹਦੇ ਨਾਲ ਮੈਸੇਜ ਤੇ ਚੈਟ ਕੀਤੀ ਹੈ ਤਾਂ ਤੁਹਾਡੇ ਕੋਲ ਉਹ ਚੈਟ ਸੰਭਾਲ ਕੇ ਤੁਸੀਂ ਰੱਖੀ ਹੋਣੀ ਚਾਹੀਦੀ ਹੈ। ਇਹ ਸਾਰੇ ਐਵੀਡੈਂਸ ਜਿਹੜੇ ਆ ਉਹ ਤੁਹਾਡੇ ਕੋਲ ਹੋਣੇ ਚਾਹੀਦੇ ਆ। ਤੇ ਜੇਕਰ ਐਵੀਡੈਂਸ ਹੈਗੇ ਆ ਤਾਂ ਤੁਸੀਂ ਆਪਣਾ ਜਿਹੜਾ ਕਲੋਜ਼ ਵਰਕ ਪਰਮਿਟ ਹੈ, ਬਾਉਂਡ ਹੋ ਤੁਸੀਂ ਕਿ ਉਹਦੇ ਨਾਲ ਹੀ ਕੰਮ ਕਰਨਾ ਵਾ, ਉਹ ਤੁਹਾਡਾ ਟੁੱਟ ਸਕਦਾ ਹੈ ਤੇ ਉਹ ਓਪਨ ਵਿੱਚ ਕਨਵਰਟ ਹੋ ਸਕਦਾ ਹੈ। ਹੁਣ ਜਦੋਂ ਇਹਨੂੰ ਤੁਸੀਂ ਅਪਲਾਈ ਕਰਨਾ ਹੈ, ਦੋ ਸ਼ਰਤਾਂ ਇਹਦੇ ਵਾਸਤੇ, ਸਿਰਫ ਦੋ ਸ਼ਰਤਾਂ ਰੱਖੀਆਂ ਗਈਆਂ ਨੇ, ਤਿੰਨ ਸ਼ਰਤਾਂ ਰੱਖੀਆਂ ਗਈਆਂ ਨੇ। ਪਹਿਲੀ ਸ਼ਰਤ, ਤੁਸੀਂ ਇਨਸਾਈਡ ਕੈਨੇਡਾ ਤੋਂ ਹੀ ਅਪਲਾਈ ਕਰ ਸਕਦੇ ਹੋ, ਨਹੀਂ ਕੈਨੇਡਾ ਦੇ ਅੰਦਰ ਤੁਸੀਂ ਹੋਣੇ ਚਾਹੀਦੇ ਹੋ। ਦੂਜੀ ਸ਼ਰਤ ਇਹ ਹੈ, ਤੁਹਾਡਾ ਜਿਹੜਾ ਵਰਕ ਪਰਮਿਟ ਹੈ, ਕਲੋਜ਼ ਵਰਕ ਪਰਮਿਟ, ਉਹ ਐਕਸਪਾਇਰ ਨਹੀਂ ਹੋਇਆ ਹੋਣਾ ਚਾਹੀਦਾ, ਯਾਨੀ ਕਿ ਉਹਦੀ ਵੈਲਿਡਿਟੀ ਹਾਲੇ ਹੋਣੀ ਚਾਹੀਦੀ ਹੈ। ਤੇ ਜਿਹੜਾ ਵਰਕ ਪਰਮਿਟ ਹੈ ਉੱਤੇ ਤੁਹਾਡੇ EMPLOYER ਦਾ ਨਾਮ ਮੈਂਸ਼ਨ ਹੋਣਾ ਜ਼ਰੂਰੀ ਹੈ। ਤੀਜੀ ਗੱਲ, ਤੁਹਾਨੂੰ ਟੌਰਚਰ ਕਰ ਰਿਹਾ ਹੈ, ਅਸੌਲਟ ਕਰ ਰਿਹਾ ਜਾਂ ਕਿਸੇ ਤਰੀਕੇ ਦਾ ਵੀ ਤੁਹਾਨੂੰ ਅਬਿਊਜ਼ ਕਰ ਰਿਹਾ ਹੈ ਤਾਂ ਉਹਦਾ ਤੁਹਾਡੇ ਕੋਲ ਪ੍ਰੂਫ ਹੋਣਾ ਚਾਹੀਦਾ। ਬਸ ਜੇਕਰ ਤੁਹਾਡੇ ਕੋਲ ਇੰਨੀਆਂ ਚੀਜ਼ਾਂ ਹੈਗੀਆਂ ਨੇ ਤਾਂ ਤੁਸੀਂ ਇਸ ਵਰਕ ਪਰਮਿਟ ਵਾਸਤੇ ਪ੍ਰੋਸੀਡ ਕਰ ਸਕਦੇ ਹੋ। ਇਹਦੇ ਵਿੱਚ ਜਦੋਂ ਤੁਸੀਂ ਡਾਕੂਮੈਂਟੇਸ਼ਨ ਕਰਨੀ ਹੈ ਤਾਂ ਤੁਹਾਨੂੰ ਇੱਕ IIM form ਜਿਹੜਾ ਵਾ ਉਹ ਵੀ ਨਾਲ ਸਬਮਿਟ ਕਰਨਾ ਪੈਂਦਾ ਹੈ। ਉਹ ਹੈ IMM 0017E, ਜਿਹਦੇ ਵਿੱਚ ਤੁਸੀਂ ਡਿਟੇਲਸ ਦਿੰਦੇ ਹੋ ਕਿ ਭਈ ਤੁਹਾਡੇ ਕੋਲ ਕੀ ਐਵੀਡੈਂਸ ਨੇ। ਠੀਕ ਹੈ, ਉਸ ਤੋਂ ਇਲਾਵਾ ਤੁਹਾਡੇ ਕੋਲ ਜਿਹੜੇ ਕਹਿ ਸਕਦੇ ਆ ਕਿ ਡਾਕੂਮੈਂਟਸ ਤੁਹਾਡੇ ਲੱਗਣੇ ਆ, ਉਹਦੇ ਵਿੱਚ ਇੱਕ ਤੁਹਾਡੀ ਸਟੇਟਮੈਂਟ ਰਿਪੋਰਟ ਲੱਗਣੀ ਹੈ, ਜਿਹੜਾ ਤੁਹਾਨੂੰ ਉਹ ਆਰਗੇਨਾਈਜੇਸ਼ਨ ਜਿਹੜਾ ਤੁਹਾਨੂੰ ਅਬਿਊਜ਼ ਕਰ ਰਿਹਾ ਜਾਂ ਤੁਹਾਨੂੰ ਕੋਈ ਟੌਰਚਰ ਕਰ ਰਿਹਾ ਹੈ, ਉਹਦੇ ਵਿੱਚ ਮੈਡੀਕਲ ਡਾਕਟਰ ਦੀ ਹੋ ਸਕਦੀ ਹੈ, ਹੈਲਥ ਕੇਅਰ ਪ੍ਰੋਫੈਸ਼ਨਲ ਦੀ ਰਿਪੋਰਟ ਹੋ ਸਕਦੀ ਹੈ, ਜਾਂ ਕੋਈ ਵੀ ਤੁਹਾਨੂੰ ਆਰਗੇਨਾਈਜੇਸ਼ਨ ਜੇਕਰ ਉਸ ਅਬਿਊਜ਼ ਦੇ ਖਿਲਾਫ ਖੜਾ, ਤੁਹਾਡੇ ਨਾਲ ਖੜਾ ਹੈ, ਤਾਂ ਉਹਦੀ ਰਿਪੋਰਟ ਹੋਣੀ ਚਾਹੀਦੀ ਹੈ। ਉਸ ਤੋਂ ਇਲਾਵਾ ਤੁਹਾਡੇ ਕੋਲ ਇੱਕ ਐਫੀਡੈਵਿਟ ਤੁਸੀਂ ਨਾਲ ਲਗਾਓਗੇ ਕਿ ਭਈ ਮੈਨੂੰ ਇੱਦਾਂ ਹਰਾਸ ਕੀਤਾ ਜਾ ਰਿਹਾ। ਉਸ ਤੋਂ ਬਾਅਦ ਕੋਈ ਅਫੀਸ਼ੀਅਲ ਕਾਪੀ ਜਿਹੜੀ ਕਿ ਤੁਸੀਂ ਕੋਈ ਇਨਫੋਰਸਮੈਂਟ ਏਜੰਸੀ ਨੂੰ ਜਾਂ ਕੈਨੇਡਾ ਦੀ ਪੁਲਿਸ ਨੂੰ ਜਾਂ CBSA ਨੂੰ, ਕੈਨੇਡਾ ਬਾਰਡਰ ਸਿਕਿਉਰਿਟੀ ਨੂੰ ਤੁਸੀਂ information ਦਿੱਤੀ ਇਸ ਮੁਤਾਬਿਕ, ਉਹਦੀ ਰਿਪੋਰਟ ਹੋਣੀ ਚਾਹੀਦੀ ਹੈ, ਉਹਦੀ ਡਿਟੇਲ ਹੋਣੀ ਚਾਹੀਦੀ ਹੈ। ਉਸ ਤੋਂ ਇਲਾਵਾ ਜਿਹੜਾ ਹੈ ਉਹ ਤੁਸੀਂ ਵਿਕਟਿਮ ਇੰਪੈਕਟ ਸਟੇਟਮੈਂਟ ਜਿਹੜੀ ਹੈ ਉਹ ਨਾਲ ਲਗਾ ਸਕਦੇ ਹੋ ਤੇ ਈਮੇਲ ਜਾਂ ਟੈਕਸਟ ਮੈਸੇਜਸ ਜੇਕਰ ਤੁਹਾਡੇ ਕੋਲ ਹੈਗੇ ਆ, ਉਹ ਨਾਲ ਸਬਮਿਟ ਕਰ ਸਕਦੇ ਹੋ ਤੇ ਪੇ ਸਟੱਬਸ ਨਾਲ ਸਬਮਿਟ ਕਰੋ ਕਿ ਭਈ ਇਹ ਐਵੀਡੈਂਸ ਜਿੱਥੇ ਤੁਸੀਂ ਮਤਲਬ ਉੱਥੇ ਤੁਸੀਂ ਕੰਮ ਕਰਦੇ ਹੋ। ਜੇਕਰ ਉਹ ਤੁਹਾਨੂੰ ਪੇ ਨਹੀਂ ਕਰ ਰਿਹਾ, ਤੁਸੀਂ ਆਪਣੀਆਂ ਫੋਟੋ ਸੰਭਾਲ ਕੇ ਰੱਖੋ ਕਿ ਤੁਸੀਂ ਵਰਕਿੰਗ ਲੋਕੇਸ਼ਨ ਤੇ ਸੀਗੇ, ਕੰਮ ਕਰ ਰਹੇ ਸੀਗੇ, ਬਟ ਉਹ ਤੁਹਾਨੂੰ ਪੇ ਉਹਦਾ ਨਹੀਂ ਕਰ ਰਿਹਾ। ਉਸ ਤੋਂ ਬਾਅਦ ਫੋਟੋਜ਼ ਤੁਹਾਡੇ ਕੋਲ ਕੋਈ ਇੰਜਰੀ ਦੀ ਹੋਵੇ, ਕੋਈ ਵਰਕਿੰਗ ਕੰਡੀਸ਼ਨ ਦੀ ਹੋਵੇ ਜਾਂ ਕੋਈ ਵਿਟਨੈਸ ਵਗੈਰਾ ਹੋਵੇ, ਤਾਂ ਉਹ ਸਾਰੇ ਪ੍ਰੂਫ ਜਿਹੜੇ ਆ ਉਹ ਤੁਸੀਂ ਨਾਲ ਲਗਾਣੇ ਹੈਗੇ ਆ ਜਦੋਂ ਫਾਈਲ ਅਪਲੋਡ ਕਰਨੀ ਹੈ। ਕਲਾਇੰਟ information ਜਿਹੜੀ ਐਡੀਸ਼ਨਲ information ਹੁੰਦੀ ਹੈ ਆਪਸ਼ਨਲ, ਉਹਦੇ ਵਿੱਚ ਤੁਸੀਂ ਲਗਾ ਸਕਦੇ ਹੋ। ਉਸ ਤੋਂ ਬਾਅਦ ਇਨਸਪੈਕਸ਼ਨ ਕਰੇਗੀ ਐਮਬੈਸੀ ਤੇ ਜੇਕਰ ਸਭ ਕੁਝ ਸਹੀ ਪਾਇਆ ਗਿਆ, ਤੁਸੀਂ ਸਹੀ ਹੋ, EMPLOYER ਤੁਹਾਡਾ ਗਲਤ ਹੈ, ਤਾਂ ਤੁਹਾਨੂੰ ਵਰਕ ਪਰਮਿਟ ਓਪਨ ਮਿਲੇਗਾ, ਯਾਨੀ ਕਿ ਤੁਸੀਂ ਕਿਸੇ ਵੀ EMPLOYER ਦੇ ਨਾਲ ਕੰਮ ਕਰ ਸਕਦੇ ਹੋ। ਤੇ ਉਹਦੇ ਵਿੱਚੋਂ ਦੋ EMPLOYER ਹੈ ਜਿਨ੍ਹਾਂ ਨਾਲ ਤੁਸੀਂ ਕੰਮ ਨਹੀਂ ਕਰ ਸਕਦੇ। ਉਹ ਦੋ ਕਿਹੜੇ ਨੇ, ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ। ਉਹ ਕਿਹੜੇ ਦੋ ਨੇ ਜਿਨ੍ਹਾਂ ਨਾਲ ਤੁਸੀਂ ਕੰਮ ਨਹੀਂ ਕਰ ਸਕਦੇ? ਇੱਕ ਆ ਲਿਸਟ ਜਿਹੜੀ ਹੈ, ਇਹਦੇ ਵਿੱਚ ਜਾ ਕੇ EMPLOYER ਦਾ ਨਾਮ ਸਰਚ ਕਰ ਲਓ ਕਿਤੇ ਵੀ ਜਿੱਥੇ ਤੁਸੀਂ ਨੈਕਸਟ ਜੌਬ ਕਰਨੀ ਹੈ ਉਹ। ਤੇ ਦੂਜਾ ਕਿਹੜਾ ਹੈ ਕਿ ਭਈ ਜਿਹੜੇ ਵੀ ਮਤਲਬ ਐਸਕੋਰਟ ਸਰਵਿਸਿਜ਼ ਹੁੰਦੀ ਹੈ ਜਾਂ ਮਸਾਜ ਵਗੈਰਾ ਵਗੈਰਾ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਇਦਾਂ ਦੀਆਂ, ਉਹ ਚੀਜ਼ਾਂ ਤੁਸੀਂ ਨਹੀਂ ਕਰ ਸਕਦੇ। ਬਾਕੀ ਤੁਸੀਂ ਕਿਤੇ ਵੀ ਕੰਮ ਕਰ ਸਕਦੇ ਹੋ ਜਦੋਂ ਤੱਕ ਤੁਹਾਡਾ ਉਹ ਐਕਸਪਾਇਰ ਨਹੀਂ ਹੁੰਦਾ ਵਲਨਰੇਬਲ ਵਰਕ ਪਰਮਿਟ। ਤੇ ਜੇਕਰ ਤੁਹਾਡਾ ਕੋਈ ਫੈਮਿਲੀ ਮੈਂਬਰ ਵੀ ਤੁਹਾਡੇ ਨਾਲ ਕੈਨੇਡਾ ਦੇ ਵਿੱਚ ਰਹਿ ਰਿਹਾ ਹੈ ਤੇ ਉਹਨੂੰ ਵੀ ਨਾਲ ਵਰਕ ਪਰਮਿਟ ਜਿਹੜਾ ਉਹ ਦਿੱਤਾ ਜਾਏਗਾ। ਜੋ ਵੀ ਉਹਦਾ ਸਟੇਟਸ ਹੋਏਗਾ, ਤੁਹਾਡਾ ਸਟੇਟਸ ਹੋਏਗਾ, ਉਹਦੇ ਮੁਤਾਬਿਕ ਜਿਸ ਦੇ ਲਈ ਉਹ ਐਲੀਜੀਬਲ ਹੋਏਗਾ, ਉਹਨੂੰ ਵੀ ਨਾਲ ਦਿੱਤਾ ਜਾਏਗਾ। ਸੋ ਜੇਕਰ ਕਿਸੇ ਤਰ੍ਹਾਂ ਦੀ ਕਨਫਿਊਜ਼ਨ ਹੈ ਤੁਹਾਨੂੰ ਇਸ ਨੂੰ ਲੈ ਕੇ, ਤਾਂ ਤੁਸੀਂ ਮੈਨੂੰ DM ਕਰ ਸਕਦੇ ਹੋ, WhatsApp ਤੇ ਮੈਸੇਜ ਕਰੋ, ਅਪਾਇੰਟਮੈਂਟ ਲੈ ਲਓ, ਜੋ ਟਾਈਮ ਪੀਰੀਅਡ ਹੋਏਗਾ ਕਾਲ ਬੈਕ ਕਰਾਂਗਾ, ਕੋਸ਼ਿਸ਼ ਕਰਾਂਗਾ ਤੁਹਾਡਾ ਹਰ ਡਾਊਟ ਕਲੀਅਰ ਕੀਤਾ ਜਾਵੇ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।